ਹਾਂਜੀ ਕਿਸਾਨ ਵੀਰੋ, ਕੱਲ ਜਿਹੜੀ ਆਪਾਂ ਮੂੰਗੀ ਦੀ ਸਪਰੇਅ ਕਰੀ ਆ ਨਾ, ਪਰਸੋਂ ਕਰੀ ਸੀ ਇਹਦੇ ਤੇ, ਕੱਲ ਬਹੁਤ ਜ਼ਿਆਦਾ ਮੀਂਹ ਪੈ ਗਿਆ ਸੀਗਾ ਤੇ ਵਿੱਚ ਆਹ ਦੇਖੋ ਵੀ ਪਾਣੀ ਵੀ ਖੜਾ ਗਾ। ਤੇ ਜਿਵੇਂ ਜਿਵੇਂ ਉਹਨੇ ਮੂੰਗੀ ਸੁੱਕੂਗੀ, ਉਵੇਂ ਉਵੇਂ ਪਾਣੀ ਸੁੱਕ ਜੂਗਾ ਨਾ। ਜਦੋਂ ਆਪਣਾ ਵੀ ਪਾਣੀ ਸੁੱਕ ਗਿਆ, ਇਹਨੂੰ ਨਾਲ ਦੀ ਨਾਲ ਵੱਢ ਲਾਂਗੇ, ਠੀਕ ਆ। ਹਜੇ ਅੱਜ ਆਪਣਾ ਸਪਰੇਅ ਕਰੀ ਤੀਜਾ ਦਿਨ ਆ ਤੇ 2 ਦਿਨ ਦਾ ਤੇ ਆਪਾਂ ਕਰਦੇ ਵੀ ਹੈ ਨਹੀਂਗੇ ਆ, ਸੌਰੀ, ਇਹਨੂੰ ਵੱਢਦੇ ਨਹੀਂ ਹੈਗੇ। ਤੇ ਤਾਂ ਹੀ ਤੁਹਾਨੂੰ ਕਹਿਣਾ ਵਾ, ਜੇ ਪਾਣੀ ਖੜ ਜੇ ਕੋਈ ਚੱਕਰ ਨਹੀਂ ਹੈਗਾ, ਜਿਵੇਂ ਜਿਵੇਂ ਪਾਣੀ ਸੁੱਕ ਜਾਂਦਾ ਤੇ ਉਹਦੀ ਸਪਰੇਅ ਕਰਦਾ ਕਰੋ ਨਾਲ ਨਾਲ, ਥੋੜਾ ਆਪਣੇ ਮੂੰਗੀ ਸੁੱਕ ਜੂ, ਨਾਲੇ ਪਾਣੀ ਸੁੱਕ ਜਾਂਦਾ ਹਨਾ। ਤੇ ਆਪਾਂ ਇਹਦੇ ਸਪਰੇਅ ਕਰੀ ਸੀ, ਇਹ ਮੂੰਗੀ ਹੋ ਗਈ ਸੀ ਵੀਰੇ 75 ਦਿਨਾਂ ਦੀ ਹਨਾ। ਤੇ ਇਹ ਤੁਹਾਡੇ ਸਾਹਮਣੇ ਦੇਖੋ, ਜਿਹੜੀ ਆਪਾਂ ਤੁਹਾਨੂੰ ਮੈਂ ਕਹਿਣਾ ਵੀ ਇਹਦੀ ਆਪਾਂ 3 ਲੀਟਰ ਪਾਏ ਹੋਏ ਨੇ ਹਨਾ। ਮੀਂਹ ਵੀ ਪੈ ਗਿਆ ਤਾਂ ਵੀ ਕੋਈ ਫਰਕ ਨਹੀਂ ਪਿਆ, ਪੂਰਾ ਵਧੀਆ ਸੁਕਾ ਗਈ ਨਾ ਇਹ। ਪਰ ਇਹਦੇ ਆਪਾਂ ਭੂੰਡੀ ਤੋਂ ਕਰਾਈ ਸੀਗੀ, ਭੂੰਡੀ ਯਾਰ ਕਿਤੇ ਨਾ ਕਿਤੇ ਨਾ ਛੱਡ ਜਾਂਦਾ ਗਾ ਇਹ। ਹਰੇ ਹਰੇ ਜਿਹੇ ਖੜੇ ਨੇ ਤੇ ਬਟ ਪਰ ਵੀ ਰਿਜ਼ਲਟ ਵਧੀਆ ਆਪਾਂ ਨੂੰ। 3 ਲੀਟਰ ਪਾਏ ਹੋਏ ਨੇ ਇਹਦੇ ਤੇ ਆਪਾਂ, ਤੁਹਾਡੇ ਸਾਹਮਣੇ ਆ। ਤੇ ਬਾਕੀ ਸਿਰੇ ਮੂੰਗੀ ਨੂੰ ਫਲ ਵੀ ਬਹੁਤ ਆ ਹਨਾ। ਦੱਸਿਓ ਤੁਸੀਂ ਕਿਵੇਂ ਆ, ਦੇਖੋ ਸਾਰੇ ਫਲ ਨਾਲ ਭਰੀ ਵੀ ਮੂੰਗੀ। ਤੇ ਇਹਦਾ ਵੀ ਕੀ ਝਾੜ ਰਹਿੰਦਾ ਆਪਾਂ ਦੱਸਾਂਗੇ ਤੁਹਾਨੂੰ। ਇਹ 1.75 ਕਿੱਲੇ ਵਾਹਣਾ, 2, 1.75 ਕਿੱਲੇ ਕੀ ਝਾੜ ਰਹਿੰਦਾ ਇਹ। ਇਹ ਵੀ 75 26 ਬੀਜ ਆ ਵੀਰੇ ਹਨਾ। ਤੇ ਤੁਹਾਨੂੰ ਦੱਸਾਂਗੇ ਝਾੜ ਬਾਰੇ, ਵੀਡੀਓ ਨਾਲ ਜੁੜੇ ਰਹੋ।